ਮੈਂ SHO ਸੀਗਾ, ਇੰਸਪੈਕਟਰ ਸੀ ਉੱਥੇ ਕੋਤਵਾਲੀ ਸੰਗਰੂਰ।
ਅੱਛਾ।
ਉਹ ਕੋਈ DC office ਨੇ ਕੋਈ ਪੋਸਟਾਂ ਕੱਢੀਆਂ ਸੀਗੀਆਂ ਤੇ ਉਹਨਾਂ ਦੀ ਇੰਟਰਵਿਊ ਸੀਗੀ।
ਅੱਛਾ।
ਤੇ ਇੰਟਰਵਿਊ ਕਿਸੇ ਨੇ ਕੋਈ ਰਿਟ ਪਾਈ ਹੋਈ ਸੀ ਆਲਰੇਡੀ। ਇੰਟਰਵਿਊ ਦੀ ਨੈਕਸਟ ਡੇਟ ਸੀਗੀ, ਨੈਕਸਟ ਡੇ ਸੀ ਇੰਟਰਵਿਊ ਹੋਣੀ ਸੀਗੀ। ਤਾਂ ਰਾਤੋਂ ਰਾਤ ਨੂੰ, ਰਾਤ ਨੂੰ 11 ਵਜੇ ਫੈਕਸ ਆ ਗਈ ਉਸ ਵੇਲੇ ਕਿ ਜੀ ਉਹ ਇੰਟਰਵਿਊ ਕੈਂਸਲ ਆ, ਹਾਈ ਕੋਰਟ ਨੇ ਰੋਕ ਲਾਤੀ। ਤਾਂ ਹੈਂਡੀਕੈਪ ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਸੀਗੀ ਉਹ।
ਅੱਛਾ ਜੀ।
ਤੇ ਉਹ ਹੈਂਡੀਕੈਪ ਵਿਚਾਰੇ 100-150 ਬੰਦਾ ਉੱਥੇ ਆਇਆ ਸੀ ਇੰਟਰਵਿਊ ਵਾਸਤੇ। ਤੇ ਉਹ ਜਦੋਂ ਇੰਟਰਵਿਊ ਨਾ ਹੋਈ ਤੇ ਉਹ ਨੈਚੁਰਲੀ ਤੈਸ਼ 'ਚ ਆ ਗਏ। ਹਰ ਬੰਦੇ ਨੂੰ ਆਸ ਹੁੰਦੀ ਹੈ ਵੀ ਨੌਕਰੀ ਮਿਲੂਗੀ, ਇੰਟਰਵਿਊ ਦੇਵਾਂਗੇ। ਤਾਂ ਉਹਨਾਂ ਨੇ DC residence ਦੇ ਬਾਹਰ ਧਰਨਾ ਲਾ ਲਿਆ। ਤੇ ਉਦੋਂ SR Ladar ਹੁੰਦਾ ਸੀ ਸ਼ਾਇਦ DC।
ਹਾਂਜੀ।
ਤੇ ਮੈਂ ਉਹਨਾਂ ਨੂੰ ਗੱਲਬਾਤ ਸੁਣੀ, ਮੈਂ SHO ਸੀ, ਮੌਕੇ ਤੇ ਚਲਾ ਗਿਆ ਤੇ DC ਸਾਹਿਬ ਨੇ ਮੈਨੂੰ ਅੰਦਰ ਬੁਲਾ ਲਿਆ ਤੇ ਉਹ ਕਹਿੰਦੇ ਵੀ ਆਹ ਫੈਕਸ ਆਈ ਹੈ, ਉਹਨਾਂ ਨੂੰ ਦਿਖਾ ਦੇ।
ਹਾਂਜੀ।
ਤੇ ਇਸ ਕਰਕੇ ਵੀ ਇੰਟਰਵਿਊ ਨਹੀਂ ਹੋ ਸਕਦੀ, ਰਾਤ ਵੀ ਤੁਹਾਨੂੰ ਦੱਸਣ ਦਾ ਟਾਈਮ ਨਹੀਂ ਮਿਲਿਆ, ਰਾਤੀ ਫੈਕਸ ਆਈ ਹੈ। ਚਲੋ ਜੀ, ਮੈਂ ਬਾਹਰ ਆ ਕੇ ਉਹਨੂੰ ਉਹ ਫੈਕਸ ਲਿਆਂਦੀ ਮੈਂ, ਤੇ ਉਹ ਫੇਰ ਵੀ ਨਾ ਹਟੇ। ਫੇਰ ਜੇ ਹੁੰਦਾ ਗੁੱਸਾ ਹੁੰਦਾ ਬੰਦੇ ਨੂੰ ਵੀ ਸਾਨੂੰ ਦੱਸਿਆ ਨਹੀਂ ਜੀ, ਅਸੀਂ ਇੰਨੀ ਦੂਰੋਂ ਆਏ ਹਾਂ। ਤਾਂ ਉਹ ਇੱਕ ਮੇਰਾ ਗਨਮੈਨ ਸੀਗਾ, ਉਹ ਜ਼ੁਬਾਨ ਦੀ ਗੱਲ ਜਿਵੇਂ ਤੁਸੀਂ ਕਹਿੰਦੇ ਹੋ, ਤੇ ਉਹ ਕਹਿੰਦਾ ਜੀ ਹੁਣ ਤੁਹਾਨੂੰ ਦਿਖਾ ਤਾਂ ਦਿੱਤੀ ਫੈਕਸ ਵੀ ਆਹ ਤੁਹਾਡੇ ਸਾਹਮਣੇ ਆ, DC ਸਾਹਿਬ ਨੇ ਦੱਸਤਾ ਤੁਹਾਨੂੰ, ਹੁਣ ਜਾਓ ਕਰੋ ਕਰੀ ਆਪਦਾ।
ਹਾਂਜੀ। ਹਾਂਜੀ। ਹਾਂਜੀ।
ਕਹਿੰਦਾ ਫਿਰ ਹੁਣ ਐਂ ਫਿਰ ਜਦੋਂ ਡਾਂਗਾਂ ਪੈਣੀਆਂ ਸ਼ੁਰੂ ਹੋ ਗਈਆਂ ਨਾ ਵੀ ਤੁਸੀਂ ਲੂਲੇ ਲੰਗੜੇ ਹੋ, ਤਾਂ ਤੁਹਾਡੇ ਤੋਂ ਭੱਜਿਆ ਵੀ ਨਹੀਂ ਜਾਣਾ।
ਹਾਂ।
ਓ ਮਾਈ ਗॉड, ਉਹ ਜਿਹਦਾ ਉਹਨੇ ਆਹ ਲਫ਼ਜ਼ ਕਿਹਾ, ਮਤਲਬ ਇਹ ਵੈਸੇ ਡੈਰੋਗੇਟਰੀ ਲਫ਼ਜ਼ ਆ, ਹਨਾ, ਹਾਂ, ਕਿਸੇ ਦਾ ਮਜ਼ਾਕ ਉਡਾਉਣ ਵਾਲੀ ਗੱਲ ਹੈ।
ਅੱਛਾ। ਹਾਂ, ਇਹ ਗੰਦਾ ਡੈਰੋਗੇਟਰੀ ਹੈ, ਗੰਦਾ ਲਫ਼ਜ਼ ਹੈ, ਮਜ਼ਾਕ ਨਾਲ ਹੈ ਨਾ।
ਓ ਮਾਈ, ਉਹ ਭਾਈ ਧਰਨਾ ਉਧਰ ਤੋਂ ਹਟਿਆ ਤੇ ਮੇਰੇ ਦਫ਼ਤਰ ਅੱਗੇ ਲੱਗ ਗਿਆ ਆ ਕੇ, ਉਹ ਸਾਰੇ ਉਵੇਂ ਬਣੇ ਬਣਾਏ ਮੇਰੇ ਦਫ਼ਤਰ ਅੱਗੇ।
ਇਹ ਇਹੋ ਜਿਹੀ ਇਹ
ਉਹਨੂੰ ਫਿਰ ਉਹਨੂੰ ਸਸਪੈਂਡ ਕਰਨਾ ਪਿਆ ਇਸ ਲਫ਼ਜ਼ ਕਰਕੇ, ਤਾਂ ਕਿਤੇ ਜਾ ਕੇ ਉਹ ਧਰਨਾ ਚੱਕਿਆ ਗਿਆ।
ਹਾਂ।